ਅੱਗ ਲੱਗਣ ਦੀਆਂ ਘਟਨਾਵਾਂ ਨੇ। ਕਣਕ ਦੀ ਵਾਢੀ ਦੇ ਦੌਰਾਨ ਕਈ ਵਾਰੀ ਕੋਈ ਮਸ਼ੀਨਰੀ, ਇਕਵਿਪਮੈਂਟ ਤਾਰਾਂ ਨਾਲ ਟੱਚ ਕਰ ਜੇ ਜਾਂ ਖੰਭੇ ਨਾਲ ਟੱਚ ਹੋ ਜੇ ਅਤੇ ਸਪਾਰਕਿੰਗ ਤੋਂ ਬਾਅਦ ਸੁੱਕੀ ਫਸਲ ਦੇ ਉੱਤੇ ਚੰਗਿਆੜੀ ਜਦੋਂ ਪੈਂਦੀ ਹੈ ਤਾਂ ਉੱਥੇ ਅੱਗ ਲੱਗਣ ਦਾ ਖਤਰਾ ਕਾਫੀ ਵੱਧ ਜਾਂਦਾ। ਤਾਂ ਇਸ ਸੰਬੰਧੀ ਜੋ ਸਾਡੇ ਵੱਲੋਂ ਪੰਜਾਬ ਸਟੇਟ ਕਾਰਪੋਰੇਸ਼ਨ ਵੱਲੋਂ ਜੋ ਸਾਡੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਉਹ ਆਪਣੇ ਕਣਕਾਂ ਦੀ ਜਦੋਂ ਵਾਢੀ ਕਰਨੀ ਹੈ ਤਾਂ ਉਦੋਂ ਪੂਰਾ ਧਿਆਨ ਰੱਖਣ। ਜੇ ਕਿਤੇ ਕੋਈ ਤਾਰਾਂ ਦਾ ਸੈਗ ਹੈ, ਲੂਜ਼ ਹੈ, ਤਾਰਾਂ ਨੀਵੀਆਂ ਨੇ, ਖੰਭੇ ਟੇਢੇ ਨੇ, ਤਾਂ ਇਮੀਡੀਏਟਲੀ ਜੋ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੇ ਸਪੈਸ਼ਲ ਕੰਟਰੋਲ ਰੂਮ ਸਥਾਪਿਤ ਕੀਤਾ ਹੈ, ਉਸ ਵਿੱਚ ਇਸ ਢਿੱਲੀਆਂ ਤਾਰਾਂ, ਟੇਢੇ ਖੰਭਿਆਂ ਬਾਰੇ ਤੁਰੰਤ ਸੂਚਨਾ ਦੇਣ। ਜੇ ਕਿਤੋਂ ਕਿਸੇ ਟਰਾਂਸਫਾਰਮਰ ਤੋਂ ਚੰਗਿਆੜੇ ਨਿਕਲ ਰਹੇ ਨੇ ਜਾਂ ਕਿਤੇ ਅੱਗ ਲੱਗਣ ਦਾ ਖਤਰਾ, ਤਾਂ ਤੁਰੰਤ ਇਸ ਕੰਟਰੋਲ ਰੂਮ 'ਤੇ ਸੂਚਨਾ ਦਿੱਤੀ ਜਾਵੇ। ਇਹ ਕੰਟਰੋਲ ਰੂਮ 24 ਘੰਟੇ ਦਿਨ ਰਾਤ ਚੱਲ ਰਿਹਾ ਅਤੇ ਜਿਹੜੀ ਵੀ ਕੰਪਲੇਂਟ ਹੈ, ਸੂਚਨਾ ਹੈ, ਸਾਡੀ ਬੇਨਤੀ ਹੈ ਕਿ ਫੋਟੋ ਅਤੇ ਨਾਲ ਉਹਦੀ WhatsApp ਦੇ ਥਰੂ ਜਿਹੜੀ GPS location ਹੈ ਉਹ ਸਾਨੂੰ ਤੁਰੰਤ ਭੇਜੀ ਜਾਵੇ, ਤਾਂ ਜੋ ਉਸ ਘਟਨਾ ਉੱਥੇ ਕੋਈ ਜਿਹੜੀ ਮਾੜੀ ਘਟਨਾ ਹੋਣ ਤੋਂ ਆਪਾਂ ਰੋਕ ਸਕੀਏ ਅਤੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਉਹਨੂੰ ਆਪਾਂ ਬਚਾ ਸਕੀਏ।
ਸਰ, ਕੋਈ ਨੰਬਰ?
ਅੱਗ ਲੱਗਣ ਦੀਆਂ ਘਟਨਾਵਾਂ ਨੇ। ਕਣਕ ਦੀ ਵਾਢੀ ਦੇ ਦੌਰਾਨ ਕਈ ਵਾਰੀ ਕੋਈ ਮਸ਼ੀਨਰੀ, ਇਕਵਿਪਮੈਂਟ ਤਾਰਾਂ ਨਾਲ ਟੱਚ ਕਰ ਜੇ ਜਾਂ ਖੰਭੇ ਨਾਲ ਟੱਚ ਹੋ ਜੇ ਅਤੇ ਸਪਾਰਕਿੰਗ ਤੋਂ ਬਾਅਦ ਸੁੱਕੀ ਫਸਲ ਦੇ ਉੱਤੇ ਚੰਗਿਆੜੀ ਜਦੋਂ ਪੈਂਦੀ ਹੈ ਤਾਂ ਉੱਥੇ ਅੱਗ ਲੱਗਣ ਦਾ ਖਤਰਾ ਕਾਫੀ ਵੱਧ ਜਾਂਦਾ। ਤਾਂ ਇਸ ਸੰਬੰਧੀ ਜੋ ਸਾਡੇ ਵੱਲੋਂ ਪੰਜਾਬ ਸਟੇਟ ਕਾਰਪੋਰੇਸ਼ਨ ਵੱਲੋਂ ਜੋ ਸਾਡੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਉਹ ਆਪਣੇ ਕਣਕਾਂ ਦੀ ਜਦੋਂ ਵਾਢੀ ਕਰਨੀ ਹੈ ਤਾਂ ਉਦੋਂ ਪੂਰਾ ਧਿਆਨ ਰੱਖਣ। ਜੇ ਕਿਤੇ ਕੋਈ ਤਾਰਾਂ ਦਾ ਸੈਗ ਹੈ, ਲੂਜ਼ ਹੈ, ਤਾਰਾਂ ਨੀਵੀਆਂ ਨੇ, ਖੰਭੇ ਟੇਢੇ ਨੇ, ਤਾਂ ਇਮੀਡੀਏਟਲੀ ਜੋ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੇ ਸਪੈਸ਼ਲ ਕੰਟਰੋਲ ਰੂਮ ਸਥਾਪਿਤ ਕੀਤਾ ਹੈ, ਉਸ ਵਿੱਚ ਇਸ ਢਿੱਲੀਆਂ ਤਾਰਾਂ, ਟੇਢੇ ਖੰਭਿਆਂ ਬਾਰੇ ਤੁਰੰਤ ਸੂਚਨਾ ਦੇਣ। ਜੇ ਕਿਤੋਂ ਕਿਸੇ ਟਰਾਂਸਫਾਰਮਰ ਤੋਂ ਚੰਗਿਆੜੇ ਨਿਕਲ ਰਹੇ ਨੇ ਜਾਂ ਕਿਤੇ ਅੱਗ ਲੱਗਣ ਦਾ ਖਤਰਾ, ਤਾਂ ਤੁਰੰਤ ਇਸ ਕੰਟਰੋਲ ਰੂਮ 'ਤੇ ਸੂਚਨਾ ਦਿੱਤੀ ਜਾਵੇ। ਇਹ ਕੰਟਰੋਲ ਰੂਮ 24 ਘੰਟੇ ਦਿਨ ਰਾਤ ਚੱਲ ਰਿਹਾ ਅਤੇ ਜਿਹੜੀ ਵੀ ਕੰਪਲੇਂਟ ਹੈ, ਸੂਚਨਾ ਹੈ, ਸਾਡੀ ਬੇਨਤੀ ਹੈ ਕਿ ਫੋਟੋ ਅਤੇ ਨਾਲ ਉਹਦੀ WhatsApp ਦੇ ਥਰੂ ਜਿਹੜੀ GPS location ਹੈ ਉਹ ਸਾਨੂੰ ਤੁਰੰਤ ਭੇਜੀ ਜਾਵੇ, ਤਾਂ ਜੋ ਉਸ ਘਟਨਾ ਉੱਥੇ ਕੋਈ ਜਿਹੜੀ ਮਾੜੀ ਘਟਨਾ ਹੋਣ ਤੋਂ ਆਪਾਂ ਰੋਕ ਸਕੀਏ ਅਤੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਉਹਨੂੰ ਆਪਾਂ ਬਚਾ ਸਕੀਏ।
ਸਰ, ਕੋਈ ਨੰਬਰ?
ਅੱਗ ਲੱਗਣ ਦੀਆਂ ਘਟਨਾਵਾਂ ਨੇ। ਕਣਕ ਦੀ ਵਾਢੀ ਦੇ ਦੌਰਾਨ ਕਈ ਵਾਰੀ ਕੋਈ ਮਸ਼ੀਨਰੀ, ਇਕਵਿਪਮੈਂਟ ਤਾਰਾਂ ਨਾਲ ਟੱਚ ਕਰਦੇ ਜਾਂ ਖੰਭੇ ਨਾਲ ਟੱਚ ਹੋ ਜੇ ਅਤੇ ਸਪਾਰਕਿੰਗ ਤੋਂ ਬਾਅਦ ਸੁੱਕੀ ਫਸਲ ਦੇ ਉੱਤੇ ਚੰਗਿਆੜੀ ਜਦੋਂ ਪੈਂਦੀ ਹੈ ਤਾਂ ਉੱਥੇ ਅੱਗ ਲੱਗਣ ਦਾ ਖਤਰਾ ਕਾਫੀ ਵੱਧ ਜਾਂਦਾ। ਤਾਂ ਇਸ ਸੰਬੰਧੀ ਜੋ ਸਾਡੇ ਵੱਲੋਂ ਪੰਜਾਬ ਸਟੇਟ ਕਾਰਪੋਰੇਸ਼ਨ ਵੱਲੋਂ ਜੋ ਸਾਡੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਉਹ ਆਪਣੇ ਕਣਕਾਂ ਦੀ ਜਦੋਂ ਵਾਢੀ ਕਰਨੀ ਹੈ ਤਾਂ ਉਦੋਂ ਪੂਰਾ ਧਿਆਨ ਰੱਖਣ। ਜੇ ਕਿਤੇ ਕੋਈ ਤਾਰਾਂ ਦਾ ਸੈਗ ਹੈ, ਲੂਜ਼ ਹੈ, ਤਾਰਾਂ ਨੀਵੀਆਂ ਨੇ, ਖੰਭੇ ਟੇਢੇ ਨੇ, ਤਾਂ ਇਮੀਡੀਏਟਲੀ ਜੋ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਨੇ ਸਪੈਸ਼ਲ ਕੰਟਰੋਲ ਰੂਮ ਸਥਾਪਿਤ ਕੀਤਾ ਹੈ, ਉਸ ਵਿੱਚ ਇਸ ਢਿੱਲੀਆਂ ਤਾਰਾਂ, ਟੇਢੇ ਖੰਭਿਆਂ ਬਾਰੇ ਤੁਰੰਤ ਸੂਚਨਾ ਦੇਣ। ਜੇ ਕਿਤੋਂ ਕਿਸੇ ਟਰਾਂਸਫਾਰਮਰ ਤੋਂ ਚੰਗਿਆੜੇ ਨਿਕਲ ਰਹੇ ਨੇ ਜਾਂ ਕਿਤੇ ਅੱਗ ਲੱਗਣ ਦਾ ਖਤਰਾ, ਤਾਂ ਤੁਰੰਤ ਇਸ ਕੰਟਰੋਲ ਰੂਮ 'ਤੇ ਸੂਚਨਾ ਦਿੱਤੀ ਜਾਵੇ। ਇਹ ਕੰਟਰੋਲ ਰੂਮ 24 ਘੰਟੇ ਦਿਨ ਰਾਤ ਚੱਲ ਰਿਹਾ ਅਤੇ ਜਿਹੜੀ ਵੀ ਕੰਪਲੇਂਟ ਹੈ, ਸੂਚਨਾ ਹੈ, ਸਾਡੀ ਬੇਨਤੀ ਹੈ ਕਿ ਫੋਟੋ ਅਤੇ ਨਾਲ ਉਹਦੀ WhatsApp ਦੇ ਥਰੂ ਜਿਹੜੀ GPS location ਹੈ ਉਹ ਸਾਨੂੰ ਤੁਰੰਤ ਭੇਜੀ ਜਾਵੇ, ਤਾਂ ਜੋ ਉਸ ਘਟਨਾ ਉੱਥੇ ਕੋਈ ਜਿਹੜੀ ਮਾੜੀ ਘਟਨਾ ਹੋਣ ਤੋਂ ਆਪਾਂ ਰੋਕ ਸਕੀਏ ਅਤੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਉਹਨੂੰ ਆਪਾਂ ਬਚਾ ਸਕੀਏ।
ਸਰ, ਕੋਈ ਨੰਬਰ?